ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਹਰਦੋਵਾਲ ਦੀ ਗੱਲ ਕਰੀਏ ਤੇ ਜਿੱਥੇ ਪੰਚਾਇਤੀ ਚੋਣਾਂ ਨੂੰ ਲੈ ਕੇ ਇੱਕ ਵੱਖਰਾ ਜਿਹਾ ਹੀ ਮਾਹੌਲ ਬਣਿਆ, ਜਿੱਥੇ ਕਿ ਇੱਕ ਗੱਲ ਸਾਹਮਣੇ ਆਈ ਸੀ ਕਿ ਇੱਥੇ ਇੱਕ ਕਿਸਾਨ ਵੱਲੋਂ ਇੱਕ ਬੋਲੀ ਲਗਾਈ ਗਈ ਹੈ। ਬੋਲੀ ਲਗਾਈ ਗਈ ਦੋ ਕਿਸ ਤਰ੍ਹਾਂ ਦੀ ਬੋਲੀ ਸੀ ਕਿ ਸਰਪੰਚੀ ਸਰਬਸੰਮਤੀ ਨਾਲ ਹੋ ਜੇ ਤੇ 2 ਕਰੋੜ ਦੀ ਗ੍ਰਾਂਟ ਦੇ ਕੇ ਮੈਂ ਆਪਣੀ ਜੇਬ ਚੋਂ ਦਵਾਂਗਾ ਔਰ ਪਿੰਡ ਦੀ ਪੰਚਾਇਤ। ਇੱਕ ਇਹ ਗੱਲ ਸਾਹਮਣੇ ਆਈ ਤਾਂ ਆਪਾਂ ਪਿੰਡ 'ਚ ਹੀ ਪਹੁੰਚੇ ਆ, ਪਿੰਡ ਦੇ ਲੋਕਾਂ ਨਾਲ ਹੀ ਗੱਲ ਕਰਦੇ। ਭਾਜੀ, ਤੁਸੀਂ ਗ੍ਰਾਮ ਸਭਾ ਮੈਂਬਰ ਹੋ, ਪਿੰਡ ਦੇ ਵੋਟਰ ਹੋ, ਕਿੱਦਾਂ ਦਾ ਕੀ ਮਾਹੌਲ ਕੀ ਹੈ ਤੁਹਾਡੇ ਪਿੰਡ ਦਾ ਇੱਥੇ?
ਹਾਂਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਗ੍ਰਾਮ ਸਭਾ ਵਿਕਾਸ ਦਾ ਰਣਜੀਤ ਸਿੰਘ ਮੈਂਬਰ ਹਾਂ ਜੀ। ਇਹ ਜੋ ਵੀ ਪਿੰਡ ਦੀ ਚਰਚਾ ਹੋਈ 2 ਕਰੋੜ ਰੁਪਏ ਦੀ, ਇਹ ਨਾ ਕੋਈ ਆਪਸ 'ਚ ਹੀ ਆ, ਕੋਈ ਆਪਣੀ ਨਿੱਜੀ ਪਾਰਟੀਆਂ ਨੇ, ਸਿਆਸੀ ਪਾਰਟੀਆਂ ਨੇ, ਇਹ ਆਪਸ 'ਚ ਹੀ ਰਲ ਕੇ ਕੋਈ ਬੋਲੀ ਦੇ ਰਿਹਾ, ਕੋਈ ਕੁਛ ਕਰ ਰਿਹਾ, ਕੋਈ ਕੁਛ ਕਰ ਰਿਹਾ। ਪਿੰਡ ਦੀ ਕੋਈ ਅਜੇ ਤੱਕ ਕੋਈ ਸਹਿਮਤੀ ਨਹੀਂ ਹੈਗੀ, ਨਾ ਕੋਈ ਦੂਜੀ ਪਾਰਟੀ ਨੇ ਕਿਸੇ ਨੇ ਚੜ੍ਹ ਕੇ ਬੋਲੀ ਦਿੱਤੀ ਹੈ। ਇੱਕ ਹੀ ਪਾਰਟੀ ਹੈ ਜਿਹੜੀ ਉਹ ਬੋਲੀਆਂ ਦੇਈ ਜਾ ਰਹੀ ਆ। ਤੇ ਕੁਝ ਇਹਨਾਂ ਅਨਸਰਾਂ ਨੇ ਗ੍ਰਾਮ ਸਭਾ ਦਾ ਵੀ ਜ਼ਿਕਰ ਕੀਤਾ ਵਿੱਚ ਵੀ ਇਹ ਗ੍ਰਾਮ ਸਭਾ ਜਿਹੜੀ ਆ ਇਹ ਬੋਲੀ ਦੇਣ ਦੇ ਵਿੱਚ ਕਾਬਲ ਆ। ਗ੍ਰਾਮ ਸਭਾ ਦਾ ਵਿੱਚ ਕੋਈ ਰੋਲ ਨਹੀਂ ਹੈ ਇਸ ਚੀਜ਼ ਦੇ ਵਿੱਚ। ਗ੍ਰਾਮ ਸਭਾ ਨੇ ਆਪਣੇ ਨਿੱਜੀ ਕਿਰਤੀ ਚੋਂ, ਕੰਮਾਂ ਕਾਰਾਂ ਚੋਂ ਕਿਰਤ ਕਰਨ ਵਾਲੇ ਲੋਕ ਗ੍ਰਾਮ ਸਭਾ ਦੇ ਮੈਂਬਰ ਨੇ, ਉਹਨਾਂ ਨੇ ਆਪਣੀ ਜੇਬ ਚੋਂ ਪੈਸੇ ਵਿਕਾਸ ਵਾਸਤੇ ਲਾਏ ਨੇ ਪਿੰਡ ਦੇ ਕੁਝ ਨੌਜਵਾਨਾਂ ਨੂੰ।
ਭਾਜੀ, ਅਕਸਰ ਹੁੰਦਾ ਹੈ ਕਿ ਗ੍ਰਾਮ ਸਭਾ ਜਦੋਂ ਸਰਬਸੰਮਤੀ ਹੁੰਦੀ ਹੈ ਤੇ ਗ੍ਰਾਮ ਸਭਾ ਦੀ ਮੀਟਿੰਗ ਬੁਲਾਈ ਜਾਂਦੀ ਹੈ, ਗ੍ਰਾਮ ਸਭਾ ਇਕੱਠੀ ਹੁੰਦੀ ਹੈ। ਗ੍ਰਾਮ ਸਭਾ ਮਤਲਬ ਕਿ ਜਿਹੜੇ ਵੋਟਰਸ ਨੇ ਉਹਨਾਂ ਦੀ ਇੱਕ ਮੱਤਤਾ ਹੁੰਦੀ ਹੈ, ਜੇ ਸਰਬਸੰਮਤੀ ਨਾਲ ਚੁਣਨਾ ਤੇ ਉਹ ਹੋ ਜੇ।
ਹਾਂਜੀ,
ਤੇ ਕੀ ਇਦਾਂ ਦਾ ਕੁਝ ਪਲੈਨਿੰਗ ਸੀ ਜਾਂ ਕੋਈ ਇਦਾਂ ਦੀ ਮੀਟਿੰਗ ਹੋਈ ਹੈ ਤੁਹਾਡੇ ਪਿੰਡ ਦੇ ਵਿੱਚ?
ਨਹੀਂ, ਇਦਾਂ ਦੀ ਕੋਈ ਮੀਟਿੰਗ ਨਹੀਂ ਹੋਈ। ਕਿਸੇ ਨੇ ਆਵਾਜ਼ ਅਨਾਉਂਸਮੈਂਟ ਕੀਤੀ ਗਈ ਆ, ਉਹ ਸੁਣ ਕੇ ਲੋਕ ਗਏ ਆ। ਗ੍ਰਾਮ ਸਭਾ ਦੀ ਅੱਜ ਤੱਕ ਕਿਸੇ ਸਰਪੰਚ ਨੇ ਮੀਟਿੰਗ ਨਹੀਂ ਬੁਲਾਈ।
ਭਾਜੀ, ਤੁਸੀਂ ਲੋਕਲ ਹੋ, ਪਿੰਡ ਦੇ ਹੀ ਹੋ?
ਪਿੰਡ ਦੇ ਮੈਂ ਗ੍ਰਾਮ ਸਭਾ ਦਾ ਮੈਂਬਰ ਹਾਂ ਜੀ।
ਅੱਛਾ, ਤੁਸੀਂ ਵੀ ਮੈਂਬਰ ਹੋ ਤੇ ਕੀ ਤੁਹਾਨੂੰ ਪਤਾ ਸੀ ਬੋਲੀ ਹੋ ਰਹੀ ਕੋਈ ਪਿੰਡ ਦੇ ਵਿੱਚ ਜਾਂ ਕੋਈ ਸਰਬਸੰਮਤੀ ਚੱਲੀ ਜਾ ਰਹੀ ਹੈ?
ਹਾਂਜੀ ਬਾਬਾ ਜੀ ਵੇਖੋ, ਨਾਲ ਮੈਂ ਗੁਰੂ ਘਰ ਦਾ ਗ੍ਰੰਥੀ ਵੀ ਹਾਂ।
ਅੱਛਾ ਜੀ, ਤੇ ਫਿਰ ਗੁਰੂ ਘਰ ਤੋਂ ਤੇ ਅਨਾਉਂਸਮੈਂਟ ਹੋਈ ਕਹਿੰਦੇ।
ਤੇ ਇਹ ਹਾਂਜੀ, ਬਿਲਕੁਲ, ਮੈਂ ਕੀ ਚੀਜ਼ ਕੀਤੀ ਆ ਸਾਨੂੰ ਕਿਉਂਕਿ ਅਲੋਸਮੈਂਟ ਮੈਨੂੰ ਜਿਹੜੇ ਆਖੇ ਮੈਂ ਕਰ ਸਕਦਾ, ਮੈਨੂੰ ਗੁਰੂ ਘਰ ਗ੍ਰੰਥੀ ਹੋਣ ਦੇ ਨਾਂ ਤੇ ਅਲੋਸਮੈਂਟ ਮੈਂ ਕਰ ਸਕਦਾ, ਕੋਈ ਵੀ ਆਖੇ ਜਿੰਨਾ ਕਰੀਏ ਤਾਂ ਇਤਰਾਜ਼ ਕਰਦੇ ਨੇ।
ਅੱਛਾ, ਕੀ ਕੌਣ ਸੀ ਇਹ ਜਿਨ੍ਹਾਂ ਨੇ ਅਨਾਉਂਸਮੈਂਟ ਕਰਵਾਈ ਤੁਹਾਨੂੰ?
ਸਭ ਤੋਂ ਪਹਿਲਾਂ ਅਲੋਸਮੈਂਟ ਕਰਾਈ ਜੀ ਸਾਬਕਾ ਸਰਪੰਚ ਜਸਵੰਤ ਸਿੰਘ ਬਿੱਲਾ ਜੀ ਨੇ, ਉਹਨਾਂ ਨੇ ਦਵਾਈ 50 ਲੱਖ ਰੁਪਈਏ ਦੀ। ਉਸ ਤੋਂ ਬਾਅਦ ਛੇਤੀ ਮੁੜ ਕੇ ਉਹ ਆ ਗਏ, ਨਿਰਵੈਰ ਸਿੰਘ ਦੀ ਆਵਾਜ਼ ਆ ਗਈ, ਸਾਡੇ ਪਿੰਡ ਦੇ ਹੀ ਨੇ ਉਹ। ਉਹਨੇ ਕਿਹਾ ਵੀ ਮੇਰਾ 55 ਲੱਖ ਰੁਪਈਆ। ਤੇ ਉਸ ਤੋਂ ਬਾਅਦ ਮੁੜ ਕੇ ਵਸਣ ਸਿੰਘ ਸਾਬਕਾ ਸਰਪੰਚ ਆ, ਉਹਨਾਂ ਦੇ ਪੁੱਤਰ ਨੇ ਆਤਮਾ ਸਿੰਘ, ਉਹਨਾਂ ਨੇ ਆਖਿਆ ਵੀ ਮੇਰਾ 60 ਲੱਖ ਰੁਪਈਆ, ਜਿਨ੍ਹਾਂ ਨੇ ਹੁਣ 2 ਲੱਖ 2 ਕਰੋੜ ਕਹਿ ਤਾ ਬਾਅਦ 'ਚ। ਮੈਨੂੰ ਤੇ ਆਵਾਜ਼ ਦੇ ਦੇ, ਮੈਂ ਕਿਹਾ ਮੈਂ ਆਵਾਜ਼ ਦੇ ਦੇਣਾ ਵੀ ਆਪਾਂ ਨੂੰ ਕੋਈ ਇਤਰਾਜ਼ ਨਹੀਂ ਆਵਾਜ਼ ਦੇਣ ਦੀ, ਜੇ ਮੈਂ ਨਾ ਦੇਵਾਂਗਾ ਤਾਂ ਆਵਾਜ਼ ਤਾਂ ਕੋਈ ਹੋਰ ਆਵਾਜ਼ ਦੇ ਦੇਗਾ, ਹੈਨਾ। ਤੇ ਉਹ ਮੁੜ ਕੇ ਉਹਨਾਂ ਨੇ ਟਾਈਮ ਦੇ ਦਿੱਤਾ ਵੀ 2 ਵਜੇ ਪੰਚਾਇਤ ਘਰ ਇਕੱਠੇ ਹੋਵੋ, ਉੱਥੇ ਬੋਲੀ ਹੋਏਗੀ। ਉੱਥੇ ਬਸ ਸਿਰਫ ਇਹੋ ਹੀ ਦੋਵੇਂ ਪਾਰਟੀਆਂ ਆਈਆਂ ਨੇ, ਜਿਹੜੇ
ਅੱਜ ਦਾ ਟਾਈਮ ਸੀ ਉਹ?
ਨਹੀਂ, ਕੱਲ੍ਹ ਹੋਈ ਇਹ, ਪਰਸੋਂ ਕੱਲ੍ਹ ਦਾ ਸੀਗਾ ਤੇ ਉੱਥੇ ਦੋਵੇਂ ਪਾਰਟੀਆਂ ਆਈਆਂ ਨੇ, ਦੋਵੇਂ ਬੰਦੇ ਬੀਜੇਪੀ ਦੇ ਆ, ਉੱਥੇ ਤੀਜੀ ਪਾਰਟੀ ਆਈ ਕੋਈ ਨਹੀਂ।
ਅੱਛਾ, ਕੱਲ ਦਾ ਸੀ ਜਿਹੜਾ ਕੱਲ ਵਾਕਿਆ ਹੋਇਆ। ਪਿੰਡ ਦੇ ਲੋਕ ਸਹਿਮਤ ਨੇ ਇਹਦੇ ਨਾਲ ਜਾਂ ਤੁਸੀਂ ਉੱਥੇ ਮੌਕੇ ਤੇ ਸੀ?
ਨਹੀਂ, ਕੁਝ ਕੁਝ ਪਰਸੈਂਟ ਹੋਣਗੇ ਵੇ, ਪਰ ਜ਼ਿਆਦਾ ਨਹੀਂ ਹੈਗੇ। ਹੋ ਸਕਦਾ 1-2% ਹੋਣ। ਅਸੀਂ ਆਪ ਨਹੀਂ ਹੈਗੇ ਤੇ ਗੱਲ ਸਹਿਮਤ ਹੈਗੇ ਆਪਾਂ। ਅਸੀਂ ਆਪ ਨੇ ਵੀ ਇਲੈਕਸ਼ਨ ਹੋਣੀ ਚਾਹੀਦੀ ਆ, ਇਲੈਕਸ਼ਨ ਹੋਵੇ, ਰੋਡ ਇਲੈਕਸ਼ਨ ਹੋਵੇ, ਕਿਸੇ ਦੇ ਕਾਗਜ਼ ਰੱਦ ਨਾ ਹੋਣ। ਜਿਹੜਾ ਵੀ ਸਰਪੰਚ ਬਣ ਕੇ ਆਵੇ, ਉਹ ਵੋਟਾਂ ਪੈਣ ਤੇ ਸਾਡਾ ਉਹ ਸਰਪੰਚ ਹੋਵੇਗਾ।
ਬਿਲਕੁਲ, ਜਿਹੜਾ ਵੀ ਕਹਿੰਦੇ ਇਹ ਕੀ ਨਾਂ ਕੀ ਭਾਜੀ ਤੁਹਾਡਾ?
ਮੇਰਾ ਗੁਰਦੀਪ ਸਿੰਘ ਨਾਂ ਜੀ।
ਅੱਛਾ, ਗੁਰਦੀਪ ਸਿੰਘ, ਇਹ ਪਿੰਡ ਦੇ ਗ੍ਰੰਥੀ ਨੇ ਜਿਨ੍ਹਾਂ ਨੇ ਉੱਥੇ ਉਹ ਕੱਲ ਮੌਕੇ ਤੇ ਉਹ ਬੋਲੀ ਦੇ ਵਿੱਚ ਸੀ, ਕਹਿੰਦੇ ਕਿ ਜੋ ਪੂਰਾ ਵਾਕਿਆ ਦੱਸਿਆ। ਭਾਜੀ, ਗ੍ਰਾਮ ਸਭਾ, ਮੈਨੂੰ ਤੇ ਇਹ ਵੀ ਪਤਾ ਲੱਗਦਾ ਤੁਹਾਡੇ ਕਦੀ ਵੋਟ ਹੀ ਨਹੀਂ ਪਈ।
40 ਸਾਲ ਮੇਰੀ ਉਮਰ ਹੋ ਗਈ ਹੈ, ਇੱਕ ਵੀ ਸਰਪੰਚ ਦੀ ਵੋਟ ਨਹੀਂ ਪਾਈ ਕਦੇ।
ਕੀ ਕਾਰਨ?
ਬਸ ਇਹ ਵੱਡੇ ਢਿੱਡਾਂ ਵਾਲੇ ਪਿੱਛੇ ਬਣ ਕੇ ਆਉਂਦੇ।
ਸਰਬਸੰਮਤੀ ਬਣਦੀ ਸੀ, ਮਤਲਬ ਇੱਕ ਸਰਬਸੰਮਤੀ ਵਰਡ ਹੀ।
ਸਰਬ ਸਹਿਮਤੀ ਦੀ ਇੱਕ ਵਾਰੀ ਵੀ ਨਹੀਂ ਬਣੇ।
ਅੱਛਾ, 2 ਕਰੋੜ ਦਾ ਬੜਾ ਰੌਲਾ ਪਿਆ ਕਿ 2 ਕਰੋੜ
ਐਮਐਲਏ ਬਣਾ ਕੇ ਭੇਜਦੇ ਆ ਤੇ ਇਹ ਅਰਕਾਂ ਇਹ ਦੱਸਿਆ ਵੀ ਐਮਐਲਏ ਵੀ ਘੇਰਾਂਗੇ ਜੇ ਜ਼ਰੂਰਤ ਪਈ ਤੇ। ਜੇ ਅਰਕਾਂ ਵੋਟਾਂ ਨਾ ਆਈਆਂ ਤੇ ਫਿਰ ਜਿਹੜਾ ਲਾਸਟ ਉਹੀ ਹੈ, ਤੁਹਾਨੂੰ ਪਤਾ ਵੱਡਾ ਕਰੀ, ਉਹ ਵੀ ਪਹੁੰਚਾਂਗੇ ਜ਼ਰੂਰ, ਕੋਈ ਗੱਲ ਨਹੀਂ।
ਨਹੀਂ, ਇਹ 2 ਕਰੋੜ ਰੁਪਏ ਦੀ ਬੋਲੀ ਜਿਹੜੀ ਦਿੱਤੀ ਗਈ ਹੈ, ਕੀ ਕਿਹੜੇ ਸੰਦਰਭ ਦੇ ਵਿੱਚ ਹੋਇਆ ਇਹ ਸਭ?
ਇਹ ਵੇਖੋ ਜੀ, ਇਹ ਭਾਜਪਾ ਦੇ ਉਮੀਦਵਾਰ ਨੇ ਜਿਨ੍ਹਾਂ ਨੇ 2 ਕਰੋੜ ਦੀ ਵੋਟ ਦਿੱਤੀ। ਉਹ ਕਹਿ ਰਹੇ ਨੇ, ਮੈਂ ਟੀਵੀ ਸੁਣ ਰਿਹਾ ਵੀ 10 ਕਰੋੜ ਤੱਕ ਵੀ ਆਪਾਂ ਜਾਵਾਂਗੇ, ਤੇ ਇਹ ਤੇ ਸਿੱਧਾ ਸਿੱਧਾ ਆ। ਬਾਕੀ ਆਪਾਂ ਕਿਸੇ ਨਾਲ ਨਹੀਂ ਆ, ਆਪਣਾ ਮੇਰਾ ਨਿੱਜੀ ਵਿਚਾਰ ਨੇ ਵੀ 10 ਕਰੋੜ ਮੰਨ ਲਓ ਜੇ ਕਹਿ ਸਕਦੇ ਆ ਵੀ ਐਮਐਲਏ ਦੀ ਟਿਕਟ ਵਾਸਤੇ, ਤੇ ਭਾਜਪਾ ਦਾ ਵਿੱਚ ਕੁਛ ਨਾ ਕੁਛ ਹੈ।
ਤੁਸੀਂ ਇਹ ਕਹਿੰਦੇ ਪਏ ਹੋ ਕਿ ਮੈਂ ਟੀਵੀ ਤੇ ਵੇਖਿਆ ਜਾਂ ਸੁਣਿਆ, ਹੈਨਾ?
ਹਾਂਜੀ,
ਪਿੰਡ ਦੇ ਵਾਸੀ ਹੋ, ਪਿੰਡ ਦੇ ਤੁਸੀਂ ਆਪ ਕਹਿੰਦੇ ਹੋ ਗ੍ਰਾਮ ਸਭਾ ਦਾ ਮੈਂਬਰ ਵੀ ਹੋ, ਵੋਟਰ ਵੀ ਹੋ, ਤੇ ਤੁਹਾਨੂੰ ਨਹੀਂ ਪਤਾ ਇਸ ਗੱਲ ਦਾ?
ਜਿਹੜੀ ਕੱਲ ਇੰਟਰਵਿਊ ਹੋਈ ਆ ਬਾੜ ਸਾਹਿਬ ਨੇ ਲਈ ਆ, ਉਹਦੇ ਵਿੱਚ ਆਪਾਂ ਉੱਥੇ ਸਾਡਾ ਨਾਂ ਲੱਗ ਰਿਹਾ ਵੀ ਸਭਾ ਵਾਲੇ ਕਹਿ ਰਹੇ ਆ ਵੀ ਪੈਸਿਆਂ ਦੇ ਵਿੱਚ ਇਨਵੋਲਵ ਹੋ ਕੇ ਤੇ ਪੈਸੇ ਨਾ ਬਣਾ ਦਿਓ ਸਰਪੰਚ।
ਹਾਂਜੀ, ਹਾਂ,
ਬਿਲਕੁਲ ਆਪਾਂ ਇਹਦਾ ਖੰਡਨ ਕਰਦੇ ਆ ਵੀ ਸਾਡੀ ਸਭਾ ਨੌਜਵਾਨ ਸਭਾ ਗ੍ਰਾਮ ਸਭਾ ਰਜਿਸਟਰ, ਜਿਹਦਾ ਮੈਂ ਮੀਤ ਪ੍ਰਧਾਨ ਵੀ ਹਾਂ, ਬਿਲਕੁਲ ਆਪਾਂ ਇਹਦਾ ਖੰਡਨ ਕਰਦੇ ਵੀ ਆਪਾਂ ਕਿਸੇ ਨਾਲ ਕਦੀ ਕੋਈ ਉਹ ਨਹੀਂ ਰੱਖਿਆ। ਕੱਲ ਉੱਥੇ ਬਾੜ ਸਾਹਿਬ ਵੀ ਸਾਡੇ ਸਾਰਿਆਂ ਦੀ ਇੰਟਰਵਿਊ ਹੈਗੀ ਹੈ, ਬਾੜ ਸਾਹਿਬ ਵਾਲੇ ਇੰਟਰਵਿਊ 'ਚ ਬਿਲਕੁਲ ਖੰਡਨ ਕਰਦੇ ਆਂ ਵੀ ਕੋਈ ਪੈਸਾ ਜਿੰਨਾ ਮਰਜ਼ੀ ਕੋਈ ਦੇ ਦੇ ਨਾ, ਵੋਟਾਂ ਪੈਣ ਬਸ, ਇਹਦੇ ਕਾਗਜ਼ ਰੱਦ ਨਾ ਹੋਣ, ਵੋਟਾਂ ਪੈਣ।
ਚਲੋ ਉਹਨਾਂ ਦੀ ਗੱਲ। ਹੁਣ ਕਿੰਨੇ ਕੁ ਉਮੀਦਵਾਰ ਚਾਹਵਾਨ ਹੈਗੇ ਤੁਹਾਡੇ ਪਿੰਡ ਦੇ ਵਿੱਚ ਸਰਪੰਚੀ ਦੇ?
4-5 ਦੇ ਕਰੀਬ ਹੈ। ਚਾਰਾਂ ਪੰਜਾਂ ਦੇ ਕਾਗਜ਼ ਸਹੀ ਹੋਣ, ਵੋਟਾਂ ਕਰਾਉਣ।
ਕਿਸੇ
ਜਿਹੜਾ ਜਿੱਤ ਕਾਗਜ਼ ਭਰਨ ਗਏ ਆ, ਸ਼ਾਇਦ ਕੋਈ ਨਵੀਂ ਸਗਾਤ ਆ ਗਈ, ਕੋਈ ਚੁੱਲ੍ਹਾ ਟੈਕਸ, ਉਹ ਜਾਂਦੇ ਦਫ਼ਤਰੇ, ਉਹ ਲੱਗਦਾ ਦਫ਼ਤਰ ਵੀ ਘੇਰਨਾ ਪੈਣਾ ਸਾਨੂੰ।
ਨੇ ਕਾਗਜ਼ ਭਰੇ ਹਜੇ ਤੱਕ? ਨੋਮੀਨੇਸ਼ਨ?
ਉਹ ਦਫ਼ਤਰ 'ਚੋਂ ਚੁੱਲ੍ਹਾ ਟੈਕਸ ਨਹੀਂ ਮਿਲ ਰਿਹਾ ਕੋਈ ਬੰਦਿਆਂ ਨੂੰ।
ਮਤਲਬ 2 ਕਰੋੜ ਵਾਲੀ ਜਿਹੜੀ ਗੱਲ ਆ ਕਿ ਇੱਕ ਬੰਦਾ ਉੱਠ ਕੇ ਕਹਿੰਦਾ ਕਿ ਮੈਂ 2 ਕਰੋੜ ਪਿੰਡ ਦੇ ਵਿਕਾਸ ਲਈ ਲਾਵਾਂਗਾ, ਤੇ ਉਹਦੇ ਚ ਮਾੜਾ ਵੀ ਕੀ ਸੀ ਵੈਸੇ?
ਨਹੀਂ, ਬਿਲਕੁਲ ਨਹੀਂ ਆ। ਵੇਖੋ ਜੀ, ਇਹ ਤੇ ਸ਼ਰੇਆਮ ਜਾਪਦਾ ਵੀ ਬੀਜੇਪੀ ਦਾ ਇਹ ਹੱਥ ਆ। ਬੀਜੇਪੀ ਚਾਹੁੰਦੀ ਹੈ ਵੀ ਆਪਣਾ ਉਮੀਦਵਾਰ ਬਣਾਈਏ ਤੇ ਕੱਲ ਨੂੰ ਮੌਕਾ ਮਿਲ ਜੇ ਕਹਿਣ ਦਾ ਵੀ ਵੇਖੋ ਪਿੰਡਾਂ ਦੇ ਵਿੱਚ ਸਾਡੀਆਂ ਪੰਚਾਇਤਾਂ ਨੇ, ਤੇ ਇਹ ਜਿਹੜਾ ਇਹਦਾ ਬਿਲਕੁਲ ਖੰਡਨ ਕਰਦੇ, ਭਾਵੇਂ 2 ਕਰੋੜ ਕੀ 10 ਕਰੋੜ ਵੀ ਕੋਈ ਦੇ ਦੇ, ਨਹੀਂ, ਬਿਲਕੁਲ ਪੰਚਾਇਤੀ ਚੋਣਾਂ ਹੀ ਹੋਣਗੀਆਂ।
ਬਿਲਕੁਲ, ਤੁਸੀਂ ਇਹ ਗੱਲ ਕੀਤੀ, ਆਪਾਂ ਗ੍ਰਾਮ ਸਭਾ ਦੇ ਮੈਂਬਰ। ਭਾਜੀ, ਆਪਣਾ ਨਾਮ ਦੱਸ ਦਿਓ।
ਚਰਨਜੀਤ ਸਿੰਘ।
ਚਰਨਜੀਤ ਸਿੰਘ, ਤੁਸੀਂ ਕੀ ਹੋ ਗ੍ਰਾਮ ਸਭਾ ਦੇ?
ਮੀਤ ਪ੍ਰਧਾਨ।
ਮੀਤ ਪ੍ਰਧਾਨ ਗ੍ਰਾਮ ਸਭਾ ਦੇ।
ਬਿਲਕੁਲ।
ਗ੍ਰਾਮ ਸਭਾ ਦੇ ਮੀਤ ਪ੍ਰਧਾਨ ਨੇ ਚਰਨਜੀਤ ਸਿੰਘ। ਔਰ ਆਪਾਂ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਜਿਹੜੇ, ਜਿਨ੍ਹਾਂ ਵੱਲੋਂ ਇਹ ਬੋਲੀ ਦਾ ਅਨਾਉਂਸਮੈਂਟ ਕਰਵਾਈ ਗਈ, ਉਹ ਵੀ ਉਹਨਾਂ ਨਾਲ ਵੀ ਗੱਲ ਕੀਤੀ। ਔਰ ਸਾਫ਼ ਤੌਰ ਤੇ ਜਿਹੜੇ ਪਿੰਡ ਦੇ ਲੋਕ ਨੇ, ਉਹ ਕਹਿੰਦੇ ਕਿ ਆਪਾਂ ਇਸ 2 ਕਰੋੜ ਦੀ ਬੋਲੀ ਚਾਹੇ ਹੋਈ ਹੈ ਜਾਂ ਨਹੀਂ ਹੋਈ, ਕੀ ਹੋਇਆ ਉਹ ਵਾਕਿਆ, ਲੇਕਿਨ ਉਹਨਾਂ ਨਾਲ ਨਹੀਂ ਸਹਿਮਤ, ਕਿਉਂਕਿ ਇਸ ਪਿੰਡ ਦੀ ਇੱਕ ਹੋਰ ਵੀ ਇੱਕ ਤਸਵੀਰ ਸਾਹਮਣੇ ਆਈ ਹੈ ਕਿ ਇਸ ਪਿੰਡ ਦੇ ਵਿੱਚ ਪਿਛਲੇ 35-40 ਸਾਲ ਤੋਂ ਕਦੀ ਸਰਪੰਚੀ ਦੀ ਇਲੈਕਸ਼ਨ ਹੋਈ ਨਹੀਂ। ਸਿੱਧੇ ਤੌਰ ਤੇ ਇੱਕ ਸਰਪੰਚ ਬਣਾਇਆ ਜਾਂਦਾ, ਥਾਪਿਆ ਜਾਂਦਾ ਸਰਬਸੰਮਤੀ, ਜਿਹਨੂੰ ਕਹਿ ਸਕਦੇ ਸਰਬਸੰਮਤੀ ਨਾਲ, ਲੇਕਿਨ ਪਿੰਡ ਦੀ ਵੋਟਰਸ ਜਿਹੜੇ ਨੇ ਉਹਨਾਂ ਨੂੰ ਧਿਆਨ 'ਚ ਨਹੀਂ ਰੱਖਿਆ ਜਾਂਦਾ। ਹੁਣ ਇਸ ਵਾਰ ਉਹਨਾਂ ਦੀ ਵੀ ਜਿੱਦ ਹੈ ਕਿ ਵੋਟਾਂ ਹੀ ਪੈਣ, ਇਲੈਕਸ਼ਨ ਹੀ ਹੋਵੇ। ਆਪਾਂ ਉਸ ਆਤਮਾ ਸਿੰਘ ਨਾਲ ਵੀ ਗੱਲ ਕਰਾਂਗੇ, ਲੇਕਿਨ ਪਹਿਲੇ ਪਿੰਡ ਵਾਲਿਆਂ ਨਾਲ ਹੀ ਗੱਲ ਕਰਦੇ। ਭਾਜੀ, ਤੁਸੀਂ ਆਪਣਾ ਨਾਮ ਦੱਸ ਦਿਓ।
ਮੈਂ ਜਸਪਾਲ ਸਿੰਘ, ਮੈਂਬਰ ਆਪਣਾ ਗ੍ਰਾਮ ਵਿਕਾਸ ਸਭਾ ਦਾ ਮੈਂਬਰ ਹਾਂ ਜੀ ਮੈਂ।
ਅੱਛਾ ਜੀ। ਭਾਜੀ, ਤੁਹਾਡੇ ਪਿੰਡ ਦੇ ਵਿੱਚ ਕਿਵੇਂ ਦਾ ਮਾਹੌਲ ਆ ਪੰਚਾਇਤੀ ਇਲੈਕਸ਼ਨਾਂ ਨੂੰ ਲੈ ਕੇ?
ਇਹ ਪੰਚਾਇਤੀ ਇਲੈਕਸ਼ਨਾਂ ਨਾ ਤਿੰਨ ਕੁ ਵਾਰੀ ਹੋਈਆਂ ਨਹੀਂ, ਅੱਗੇ ਮਿਸਿੰਗ ਹੋ ਜਾਂਦੀਆਂ, ਮਤਲਬ ਆਪੇ ਸਹਿਮਤੀ ਕਰਦੇ ਰਹਿੰਦੇ ਆ ਜਾਂ ਲੀਡਰ ਕਰ ਲੈਂਦੇ ਆ ਕੋਈ ਵੀ, ਤੋਂ ਪ੍ਰੋਸੈਸ ਜਿਹੜਾ ਸੀ ਰੁਕਿਆ ਸੀ ਤੇ ਐਤਕਾਂ ਇਹਨਾਂ ਨੇ ਅਨਾਉਂਸਮੈਂਟ ਕਰਵਾ ਕੇ ਤੇ ਆਹ ਨਵਾਂ ਸਿਸਟਮ ਸ਼ੁਰੂ ਕਹਿ ਲਓ ਕਰ ਲਿਆ ਆ। ਤੇ ਉਹ ਫਿਰ ਇਹਦੇ ਨਾਲ ਬੋਲੀ ਆਪੇ ਉਹ ਕਰ ਰਹੇ ਆ। ਤੇ ਅਸੀਂ ਤੇ ਵੈਸੇ ਚਾਹੁੰਦੇ ਆ ਵੀ ਜੇ ਸਹਿਮਤੀ ਬਣੇ ਪਿੰਡ ਵਾਲਿਆਂ ਦੀ ਤੇ ਵਧੀਆ ਗੱਲ ਆ, ਤੇ ਜੇ ਨਹੀਂ ਬਣਦੀ ਤੇ ਫਿਰ ਇਲੈਕਸ਼ਨ ਹੋਣੀ ਚਾਹੀਦੀ ਤਾਂ ਕਿ ਪਤਾ ਲੱਗ ਜੇ ਵੀ ਹਰ ਇੱਕ ਬੰਦੇ ਨੂੰ ਆਪਣਾ ਜਿਹੜਾ ਲੋਕਤੰਤਰੀ ਅਧਿਕਾਰ ਆ ਸਾਨੂੰ ਮਿਲ ਸਕੇ।
ਕਿਉਂਕਿ ਪਿੰਡ ਦੇ ਵਿੱਚ ਵੋਟ ਤੇ ਅਧਿਕਾਰ ਹੈਗਾ, ਪੈਸੇ ਜਿਹੜੇ 2 ਕਰੋੜ ਦੀ ਗੱਲ ਆਈ, ਉਹ ਕਿੰਨੀ ਕੁ ਉਹਦੇ ਚ ਵਾਜਬ ਸਮਝਦੇ ਹੋ?
ਹਾਂਜੀ। ਜੀ ਜੀ। ਉਹ ਦੇਖੋ, ਪਤਾ ਕੀ, ਜੇ ਪੈਸੇ ਦੇ ਨਾਲ ਅਸੀਂ ਹਰ ਚੀਜ਼ ਖਰੀਦੀਏ ਫਿਰ ਅਸੀਂ ਖਰੀਦ ਨਹੀਂ ਸਕਦੇ, ਪਰ ਅਸੀਂ ਚਾਹੁੰਦੇ ਪਿੰਡ ਦਾ ਵਿਕਾਸ ਹੋਏ। ਇਹਦਾ ਮਤਲਬ ਇਹ ਨਹੀਂ ਵੀ ਕੋਈ ਜ਼ਬਰਦਸਤੀ ਕਿਸੇ ਨੂੰ ਬੋਲੀ ਕਰਾ ਕੇ ਜਾਂ ਵਿਕਾਸ ਦਾ ਇਹ ਇਰਾਦਾ ਨਹੀਂ ਆ। ਜਿਹੜੀ ਪੰਚਾਇਤੀ ਪਾਈ ਉਹਦੇ ਪੈਸੇ ਹੋਣ, ਉਹਦਾ ਵਿਕਾਸ ਹੋਏ।
ਜਦੋਂ ਬੋਲੀ ਹੋਈ, ਉਹਦੇ ਵਿੱਚ ਬਾਕੀ ਗ੍ਰਾਮ ਸਭਾ ਦੀ ਸਹਿਮਤੀ ਹੈਗੀ ਸੀ?
ਹਾਂਜੀ। ਨਹੀਂ ਜੀ, ਸਹਿਮਤੀ ਗ੍ਰਾਮ ਸਭਾ ਦੀ ਸਹਿਮਤੀ ਨਹੀਂ, ਗ੍ਰਾਮ ਸਭਾ ਦੀ ਸਹਿਮਤੀ ਹੈ ਜੇ ਸਰਬ ਸਹਿਮਤੀ ਨਾਲ ਬਹਿ ਕੇ ਹੋ ਜੇ ਉਹਦਾ ਨਹੀਂ, ਪੈਸੇ ਵੱਲੋਂ ਨਹੀਂ।
ਨਹੀਂ ਨਹੀਂ, ਮੀਟਿੰਗ ਹੀ ਦੇਖੋ, ਮੀਟਿੰਗ ਹੀ ਇੱਕ ਜਦੋਂ ਸਰਬਸੰਮਤੀ ਹੁੰਦੀ ਹੈ ਤੇ ਉਹਦਾ ਇੱਕ ਆਧਾਰ ਹੀ ਇਹ ਹੁੰਦਾ ਕਿ ਗ੍ਰਾਮ ਸਭਾ ਵੱਲੋਂ ਮੀਟਿੰਗ ਸੱਦੀ ਜਾਂਦੀ ਹੈ, ਉੱਥੇ ਵਿਚਾਰਾਂ ਹੁੰਦੀਆਂ ਤੇ ਫਿਰ ਉਸ ਤੋਂ ਬਾਅਦ ਸਰਬਸੰਮਤੀ ਹੁੰਦੀ ਹੈ।
ਨਹੀਂ ਨਹੀਂ,
ਕੋਈ ਇਦਾਂ ਦਾ ਸੀ ਪਲੈਨਿੰਗ?
ਕੋਈ ਮੀਟਿੰਗ ਨਹੀਂ ਹੋਈ ਜੀ। ਗੁਰਦੁਆਰਾ ਸਾਹਿਬ ਅਨਾਉਂਸਮੈਂਟ ਹੋਈ ਸਵੇਰੇ ਇੱਕ ਕੈਂਡੀਡੇਟ ਵੱਲੋਂ ਵੀ ਮੈਂ ਇੱਕ ਕਿੱਲਾ ਜ਼ਮੀਨ ਦਾ ਦੇਣਾ ਆ ਪਾਉਣ ਵਾਸਤੇ ਆਪਣੇ ਪਿੰਡ ਵਾਸਤੇ, ਜੇ ਮੈਨੂੰ ਚੁਣ ਲਓ ਸਹਿਮਤੀ ਦੇ ਨਾਲ।
ਜੇ ਮੈਨੂੰ ਚੁਣ ਲੋਗੇ,
ਮੁੜ ਕੇ ਉਸ ਤੋਂ ਬਾਅਦ ਖਬਰ ਆਈ, ਅਨਾਉਂਸਮੈਂਟ ਅਸੀਂ ਸੁਣੀ ਕਿ ਹਾਂਜੀ ਹਾਂਜੀ
ਉਹ ਤੇ ਮੈਨੂੰ ਗ੍ਰੰਥੀ ਸਾਹਿਬ ਦੱਸਦੇ ਪਏ ਕਿ ਇੱਕ ਜਣੇ ਨੇ 51 ਤੋਂ ਸ਼ੁਰੂ ਕੀਤਾ ਤੇ ਕਰਦੇ ਕਰਦੇ 2 ਕਰੋੜ ਤੱਕ ਚਲੀ।
60 ਕਹਿਤਾ, ਬਾਅਦ ਦੇ ਵਿੱਚ ਕਿਸੇ ਨੇ 65 ਕਹਿਤਾ।
ਹਾਂਜੀ,
ਉਸ ਤੋਂ ਬਾਅਦ ਇਹਨਾਂ ਨੇ ਟਾਈਮ ਰੱਖ ਲਿਆ ਦੁਪਹਿਰ ਦਾ, ਤੇ ਦੁਪਹਿਰ ਦੇ ਵਿੱਚ ਇਹਨਾਂ ਨੇ ਆਪਸ 'ਚ ਹੀ ਕਹਿਤਾ ਵੀ ਅਸੀਂ ਵੱਧ ਵੀ ਦਿੰਦੇ ਹਾਂ, 2 ਕਰੋੜ ਤੱਕ ਵੀ ਤੁਹਾਡੀ ਗੱਲ ਸਹੀ ਹੈ ਵੀ ਪਹੁੰਚ ਗਈ ਹੈ ਬੋਲੀ। ਇਸ ਵਿੱਚ ਪਿੰਡ ਦੀ ਕੋਈ ਸਹਿਮਤੀ ਨਹੀਂ ਵੀ ਪਿੰਡ ਨੇ ਮਨਜ਼ੂਰ ਕੀਤੀ ਹੈ ਤੇ ਜਾਂ ਚਾਹੁੰਦਾ ਹੈ ਪਿੰਡ।
ਨਾ ਹੀ ਗ੍ਰਾਮ ਸਭਾ।
ਨਹੀਂ,
ਨਾ ਗ੍ਰਾਮ ਬਿਲਕੁਲ
ਜੇ ਪਿੰਡ ਨਹੀਂ ਹੈ ਤੇ ਗ੍ਰਾਮ ਸਭਾ ਹੀ ਹੈ, ਕਿਉਂਕਿ ਪਿੰਡ ਵੀ ਤੇ ਗ੍ਰਾਮ ਸਭਾ ਦਾ ਹੀ ਹੈ।
ਬਿਲਕੁਲ ਨਹੀਂ। ਗ੍ਰਾਮ ਸਭਾ, ਗ੍ਰਾਮ ਸਭਾ ਜੀ, ਗ੍ਰਾਮ ਸਭਾ ਇਹ ਨਹੀਂ ਚਾਹੁੰਦੀ ਕਿ ਪੈਸੇ ਨਾਲ ਹੋਏ, ਵੋਟਾਂ ਨਾਲ ਹੋਏ। ਹਾਂ, ਸਹਿਮਤੀ ਦਾ ਮਤਲਬ ਇਹ ਹੁੰਦਾ ਵੀ ਜੇ ਸਰਬ ਸਹਿਮਤੀ ਨਾਰਮਲ ਤੌਰ ਤੇ ਹੋਈ।
ਸਹਿਮਤੀ ਮੈਂ ਉਹੀ ਕਹਿ ਰਿਹਾ ਨਾ ਕਿ ਗ੍ਰਾਮ ਸਭਾ ਹੀ ਸਰਬਸੰਮਤੀ ਕਰਦੀ ਹੈ, ਸਰਬਸੰਮਤੀ ਗ੍ਰਾਮ ਸਭਾ ਦੀ ਮੀਟਿੰਗ 'ਚ ਹੀ ਹੋ ਸਕਦੀ ਹੈ, ਉੱਦਾਂ ਨਹੀਂ ਹੋ ਸਕਦੀ।
ਹਾਂਜੀ, ਬਿਲਕੁਲ ਨਹੀਂ ਹੋਈ, ਨਹੀਂ ਹੋਈ ਜੀ। ਉਹ
ਮੀਟਿੰਗ ਹੋਈ ਜੀ, ਕੋਈ ਨਹੀਂ,
ਨਾਲੇ ਮਤਲਬ ਵੇਖੋ, ਪੈਸਿਆਂ ਨਾਲ ਸਰਬਸੰਮਤੀ ਨਹੀਂ ਹੋ ਸਕਦੀ।
ਕੋਈ ਵੀ ਮੀਟਿੰਗ ਨਹੀਂ ਹੋਈ, ਕੋਈ ਤਿਆਰੀ ਨਹੀਂ ਹੋਈ।
ਸਰਬਸੰਮਤੀ ਦਾ ਮਕਸਦ ਹੁੰਦਾ ਕਿ ਪੂਰਾ ਪਿੰਡ ਇਕੱਤਰ ਹੋਵੇ। ਪੂਰਾ ਪਿੰਡ ਇਕੱਤਰ ਹੋਊਗਾ ਫਿਰ ਸਰਬਸੰਮਤੀ ਆ।
ਸਾਰੀ ਪਾਰਟੀ ਆਉਣ।
ਮੰਨ ਲਓ ਇੱਕ ਪਾਰਟੀ ਨਹੀਂ ਆਉਂਦੀ ਵਿੱਚੋਂ, ਇੱਕ ਹੀ ਮਤਲਬ ਜਿਹੜੀ ਪਾਰਟੀ ਆ ਉਹ ਸਾਈਡ ਤੇ ਵਿਰੋਧ ਕਰਦੀ ਆ, ਫਿਰ ਉਹ ਸਰਬਸੰਮਤੀ ਤੇ ਨਾ ਨਾ ਹੋਈ। ਤੇ ਮੰਨ ਲਓ ਭਾਜੀ, ਪੈਸਿਆਂ ਦੇ ਨਾਲ ਖਰੀਦਦਾਰੀ ਨੂੰ ਆਪਾਂ ਕਿੱਦਾਂ ਸਰਬਸੰਮਤੀ ਕਹ ਲਾਂਗੇ? ਉਹ ਸਰਬਸੰਮਤੀ ਨਹੀਂ ਹੈਗੀ।
ਤੁਸੀਂ ਜਦੋਂ ਤੁਸੀਂ ਕਹਿੰਦੇ ਪਏ ਹੋ ਕਿ ਪਿੰਡ ਸਾਰਾ ਹੋਵੇ ਤੇ ਫੇਰ ਹੀ ਸਰਬਸੰਮਤੀ ਹੋ ਸਕਦੀ, ਕੱਲ ਜੋ ਹੋਇਆ ਉਹਦੇ 'ਚ ਪਿੰਡ ਹੈਗਾ ਸੀ?
ਫਿਰ ਸਰਬਸੰਮਤੀ ਆ, ਪਿੰਡ ਚੁਣੇ। ਨਹੀਂ ਜੀ, ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ।
ਇੰਨੇ ਬੰਦੇ ਜਿੰਨੇ ਇੰਨੇ ਬੰਦੇ
ਉਹਦੇ ਵਿੱਚ ਚੰਦ ਬੰਦੇ ਹੀ ਤੇ ਉਹਦੇ ਵਿੱਚ ਮੈਂ ਉਹੀ ਤੁਹਾਨੂੰ ਦੱਸਣ ਲੱਗਾ ਕਿ ਜਿਹੜੀਆਂ ਮੌਜੂਦਾ ਪਾਰਟੀਆਂ ਨੇ ਉਹਨਾਂ ਦੇ ਵਿੱਚੋਂ ਇੱਕ ਵੀ ਬੰਦਾ ਨਹੀਂ ਹੈਗਾ।
ਨਹੀਂ ਸਰ,
ਉਹਨੂੰ ਆਪਾਂ ਕਿੱਦਾਂ ਸਰਬਸੰਮਤੀ ਕਹਿ ਦਿਆਂਗੇ? ਨਾਲੇ ਪੈਸੇ ਦੇ ਨਾਲ ਸਰਬਸੰਮਤੀ ਹੋ ਹੀ ਨਹੀਂ ਸਕਦੀ।
ਮਤਲਬ ਇਹ ਤੇ ਫਿਰ ਇੱਕ ਜਿੱਦਾਂ ਤੁਸੀਂ ਦੱਸਦੇ ਪਏ ਹੋ, ਇਹ ਤੇ ਫਿਰ ਇੱਕ ਤਰ੍ਹਾਂ ਦੀ ਇਹ ਗੱਲ ਹੋ ਗਈ ਕਿ ਇੱਕ ਬੰਦਾ ਉੱਠ ਕੇ ਕਹਿੰਦਾ ਮੈਂ ਤੁਹਾਨੂੰ 2 ਕਰੋੜ ਦੇਣਾ, ਬੰਦੇ ਨੇ ਆਪਣੇ ਤੌਰ ਤੇ ਕਿਹਾ।
ਮੈਂ ਕਹਿੰਦਾ ਮੇਰੀ ਗੱਲ ਸੁਣੋ, ਕੱਲ ਨੂੰ ਵੱਡਾ ਬੰਦਾ,
ਆਪਣੇ ਤੋਂ ਹੁਣ
ਹਾਂਜੀ,
ਕੱਲ ਨੂੰ ਕੋਈ ਵੀ
ਆਪਣੇ ਤੋਂ ਕੋਈ ਪਾਰਟੀ ਨਹੀਂ ਆਈ ਇੱਥੇ, ਨਾ ਅਕਾਲੀ ਆਏ ਆ, ਨਾ ਕਾਂਗਰਸੀ ਆਏ ਆ, ਨਾ ਆਮ ਆਦਮੀ।
ਨਹੀਂ, ਗ੍ਰਾਮ ਸਭਾ ਕਹਿੰਦੀ ਆਪਾਂ ਮੀਟਿੰਗ ਨਹੀਂ ਬੁਲਾਈ, ਤੇ ਉਹ ਤੁਸੀਂ ਕਹਿੰਦੇ 2 ਕਰੋੜ ਤੱਕ ਦੇਣ ਨੂੰ ਕੋਈ ਤਿਆਰ, ਇਹਦਾ
ਨਹੀਂ ਬੁਲਾਈ।
ਮਹਾਰਾਜ, ਕੱਲ ਨੂੰ ਕੋਈ ਪਿੰਡ ਤੋਂ ਬਾਹਰ ਦਾ ਬੰਦਾ ਆਣ ਕੇ, ਕੋਈ ਤਗੜਾ ਬੰਦਾ, ਅਮੀਰੀ ਬੰਦਾ ਆਣ ਕੇ ਕੋਈ ਕਹੂਗਾ ਕਿ ਮੈਂ ਇੰਨੇ ਪੈਸੇ ਭਰ ਦਿੰਦਾ ਵਾਂ, ਤੇ ਮਤਲਬ ਜਿਹੜਾ ਆਮ ਜੈਨੂਅਨ ਬੰਦਾ, ਭਾਵੇਂ ਕੋਈ ਪੜ੍ਹਿਆ ਲਿਖਿਆ ਨੌਜਵਾਨ ਵਾ, ਜੋ ਹੋ ਸਕਦਾ ਵੋਟਾਂ ਦੇ ਨਾਲ ਬਣਦਾ ਆ, ਉਹਦਾ ਤੇ ਹੋ ਗਿਆ ਨਾ ਕੋਈ ਗੱਠ।
ਮਤਲਬ ਫਿਰ ਉਹਨੇ ਆਪਣੇ ਤੌਰ ਤੇ ਹੀ ਕਹਿ ਛੱਡਿਆ।
ਉਹ ਨਾ ਬਣੇਗਾ।
ਉਹਦਾ ਜਿਹੜੀ ਫਿਰ ਮਤਲਬ ਬੰਦਾ ਤੇ ਖਰੀਦਿਆ ਗਿਆ ਪੈਸੇ ਦੇ ਨਾਲ, ਸਰਪੰਚ ਬਣਿਆ ਪੈਸੇ ਦੇ ਨਾਲ, ਤੇ ਲੋਕਤੰਤਰ ਕਿੱਥੇ ਗਿਆ?
ਲੋਕਤੰਤਰ ਕਿੱਥੇ ਗਿਆ?
ਆਪਾਂ ਕੱਲ ਨੂੰ ਸਰਪੰਚ ਕੋ ਕੰਮ ਲੈਣੇ, ਉਹ ਕਿੱਥੋਂ ਲਾਂਗੇ, ਕਿੱਦਾਂ?
ਬਿਲਕੁਲ ਚਰਚਾ ਵੀ ਤੇ ਹੈਗੀ ਹੈ ਨਾ ਕਿ ਉਹ ਉਸ ਵੇਲੇ ਨੌਜਵਾਨ ਸਭਾ ਵੀ ਸੀ, ਗ੍ਰਾਮ ਸਭਾ ਵੀ ਸੀ, ਉਹ ਕਹਿੰਦੇ, ਉਹ ਕਲੇਮ ਕਰਦੇ।
ਦੇਖੋ, ਜਿਹੜੀ ਤਕਰੀਬਨ 1 ਵਜੇ ਦੇ ਲਾਗੇ ਇੰਟਰਵਿਊ ਹੋਈ ਹੈ ਨਾ, ਬਾਠ ਸਾਹਿਬ ਨੇ ਕੀਤੀ ਹੈ, ਉਹ ਇੰਟਰਵਿਊ ਜਿਹੜੀ ਉਹ ਬਿਲਕੁਲ ਸਹੀ ਆ। ਉਹ ਤੋਂ ਬਾਅਦ ਜਿਹੜੀਆਂ ਟੀਵੀ ਤੇ ਆ ਰਹੀਆਂ ਨੇ ਜਾਂ ਨਿਊਜ਼ ਤੇ ਜਿੰਨੀਆਂ ਵੀ ਉਸ ਤੋਂ ਬਾਅਦ ਚ ਆ ਰਹੀਆਂ ਨੇ, ਸਭ ਫੇਕ ਹੈ ਉਹ।
ਇੱਕ ਭਾਜੀ ਨਹੀਂ,
ਸਿਰਫ ਇੱਕ ਫੇਕ ਇਦਾਂ ਵੀ
ਨਹੀਂ, ਕਿੱਦਾਂ ਮਤਲਬ ਫੇਕ ਕਿੱਦਾਂ ਵੀ ਉਹ
ਮੈਂ
ਇੱਕ ਘਰ ਦੇ ਵਿੱਚ ਉੱਥੋਂ ਮੁੜ
ਘਰ ਦੇ ਵਿੱਚ ਹੀ?
ਭਾਜੀ
ਜਾਣਾ, ਪਿੰਡ ਦਾ ਜਾਂ ਕਿਸੇ ਦੂਜੇ ਬੰਦੇ ਦਾ ਵਿਚਾਰ ਹੀ ਨਹੀਂ ਲੈਣਾ।
ਇੱਕ ਤੁਹਾਨੂੰ ਦੱਸਦੇ ਆ ਕਿ ਜਿਹੜੀ ਇੰਟਰਵਿਊ ਜਿੱਦਾਂ ਬਾਬਾ ਜੀ ਹੁਣਾਂ ਤੁਹਾਨੂੰ ਦੱਸਣ ਡੇ ਆ, ਵੇਖੋ ਪੱਤਰਕਾਰ ਸਾਹਿਬ ਆਉਂਦੇ ਨੇ, ਉਹਨਾਂ ਨੇ ਸਭਾ ਦਾ ਨਾਮ ਲਿਆ ਨਾ ਉਹਦੇ ਵਿੱਚ ਕਿ ਸਭਾ ਸਾਡੇ ਨਾਲ ਇਨਵੋਲਵ ਹੀ ਤੇ ਸਭਾ ਵੱਲੋਂ ਅਸੀਂ ਕਿਹਾ ਗਿਆ ਵਾ। ਉੱਥੋਂ ਆਉਂਦੇ ਨੇ, ਉੱਥੋਂ ਹੀ ਵਾਪਸੀ ਕਰਕੇ ਜਾਣ ਡਿਆ। ਇੱਕ ਤਰਫਾ ਪੱਖ ਸੁਣਿਆ, ਕਿਸੇ ਨੇ ਵੀ ਅਪਰੋਚ ਨਹੀਂ ਕੀਤੀ ਕਿ ਆਪਾਂ ਸਭਾ ਦਾ ਪੱਖ ਵੀ ਸੁਣੀਏ। ਤੇ ਸਭਾ ਨੇ ਹੁਣ ਸਾਫ਼ ਖੰਡਨ ਕੀਤਾ ਕਿ ਸਾਨੂੰ ਇੱਕ ਵੀ ਇੰਟਰਵਿਊ ਦੇ ਵਿੱਚ ਵਿਖਾ ਦੇਣ ਜਿੱਥੇ ਸਭਾ ਨੇ ਕਿਹਾ ਹੋਵੇ ਕਿ ਹਾਂ, ਸਾਨੂੰ ਜਿਹੜੇ ਪੈਸਿਆਂ ਦੇ ਤੌਰ ਤੇ ਆ ਉਹ ਸਰਪੰਚ ਬਣਦਾ ਸਾਨੂੰ ਮਨਜ਼ੂਰ ਆ। ਸਭਾ ਤੇ ਇਸ ਚੀਜ਼ ਦਾ ਖੰਡਨ ਕਰਨ ਗਈ ਸੀ। ਸਭਾ ਜਿਹੜੀ ਬਾੜ ਸਾਹਿਬ ਦੀ ਇੰਟਰਵਿਊ ਦੇ ਵਿੱਚ ਪਹੁੰਚੀ ਸੀ, ਉਹ ਇਸ ਕਾਰਨ ਨੂੰ ਪਹੁੰਚੀ ਸੀ ਕਿ ਸਾਡੇ ਪਿੰਡ ਦੇ ਵਿੱਚ ਇਲੈਕਸ਼ਨ ਕੀਤੀ ਜਾਵੇ, ਇਲੈਕਸ਼ਨ ਕਰਵਾਉਣ ਵਾਸਤੇ, ਨਾ ਕਿ
ਚਲੋ ਮੈਂ ਕਿਸੇ ਨੂੰ, ਦੇਖੋ ਮੈਂ ਕਿਸੇ ਨੂੰ ਗਲਤ ਨਹੀਂ ਕਹਿੰਦਾ, ਤੁਸੀਂ ਜੋ ਕਹਿਣਾ ਚਾਹੁੰਦੇ ਹੋ ਤੁਸੀਂ ਆਪਣਾ ਪੱਖ ਰੱਖ ਸਕਦੇ ਹੋ, ਕੌਣ ਕੀ ਕਰ ਰਿਹਾ ਇਹ ਨਹੀਂ ਪਤਾ, ਲੇਕਿਨ jagbani ਟੀਵੀ ਤੁਹਾਡੇ ਕੋਲ ਸਿੱਧੇ ਤੌਰ ਤੇ ਪਹਿਲੇ ਸਭਾ ਕੋਈ ਆਇਆ, ਇਹੀ ਜਾਣਨ ਲਈ ਆਇਆ ਕਿ ਕਿਉਂਕਿ
ਜੀ ਜੀ ਮੈਂ ਤੁਹਾਡਾ ਧੰਨਵਾਦ ਕਰਦੇ ਆ।
ਮੈਂ
ਆਪਾਂ ਇਹ ਸੱਚਾਈ ਜਾਣਨਾ ਚਾਹੁੰਦੇ ਆ ਕਿ ਇੱਕ ਜੋ ਪ੍ਰੋਟੋਕੋਲ ਆ, ਜਦੋਂ ਸਰਬਸੰਮਤੀ ਹੁੰਦੀ ਹੈ, ਗ੍ਰਾਮ ਸਭਾ ਦੀ ਮੀਟਿੰਗ ਤੋਂ ਬਗੈਰ ਸਰਬਸੰਮਤੀ ਚੁਣੀ ਨਹੀਂ ਜਾ ਸਕਦੀ।
ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਪਰ ਇਸ ਤੋਂ ਪਹਿਲਾਂ ਤੁਸੀਂ ਵੀ ਵੇਖਿਆ ਹੋਣਾ ਕਿੰਨਿਆਂ ਚੈਨਲਾਂ ਦੇ ਉੱਤੇ ਜਿਹੜੀ ਆ ਇੰਟਰਵਿਊ ਉਹਨਾਂ ਦੀ ਚੱਲ ਚੁੱਕੀ ਆ, ਚੱਲ ਚੁੱਕੀ ਆ ਨਾ।
ਤੇ ਤਾਂ ਹੀ ਤੁਹਾਨੂੰ ਪੁੱਛ ਰਹੇ ਹਾਂ।
ਔਰ ਸਭਾ ਦਾ ਸਾਫ਼-ਸਾਫ਼ ਉਹ ਨਾਂ ਲੈ ਰਹੇ ਆ ਕਿ ਸਾਡੇ ਨਾਲ ਹੀ ਸਭਾ ਜਿਹੜੀ ਆ ਉਹ ਗ੍ਰਾਮ ਵਿਕਾਸ ਸਭਾ ਜਿਹੜੀ ਆ ਉਹ ਮਤਲਬ ਸਰਪੰਚ ਦੇ ਕੰਮ ਵੀ ਕਰ ਰਹੀ ਸੀ, ਜਿਹੜਾ ਕਿ ਇਸ ਚੀਜ਼ ਦੇ ਵਿੱਚ ਕੋਈ ਬੰਦਾ ਸਾਬਤ ਕਰ ਦੇਵੇ ਕਿ ਗ੍ਰਾਮ ਵਿਕਾਸ ਸਭਾ ਨੇ ਮਤਲਬ ਕੋਈ ਫੰਡ ਲਿਆ ਵਾ ਪੰਚਾਇਤੀ ਜਾਂ ਕੋਈ ਇਹਨਾਂ ਦੇ ਖਾਤੇ ਦੇ ਵਿੱਚ ਪੈਸਾ ਆਇਆ। ਜੇ ਕੋਈ ਗ੍ਰਾਮ ਵਿਕਾਸ ਸਭਾ ਕੰਮ ਕਰਦੀ ਆ, ਉਹ ਆਪਣੇ ਨਿੱਜੀ ਮਤਲਬ ਭਾਈਬੰਦੀ ਦੇ ਤੌਰ ਦੇ ਉੱਤੇ, ਦਸਵੰਧ ਦੇ ਤੌਰ ਦੇ ਉੱਤੇ ਆਪਣਾ ਖਰਚ ਕਰਕੇ ਕੋਈ ਪਿੰਡ ਦਾ ਵਿੱਚ ਕੰਮ ਕਰਦੀ ਆ। ਕੋਈ ਵੀ ਜਿਹੜਾ ਸਰਕਾਰੀ ਪੈਸਾ ਆ ਉਹ ਸਭਾ ਨੂੰ ਨਹੀਂ ਆਉਂਦਾ। ਉਹ ਵੱਖਰੀ ਗੱਲ ਆ, ਉਹਨਾਂ ਨੇ ਕਹਿ ਦਿੱਤਾ। ਅਸੀਂ ਇਸ ਚੀਜ਼ ਦਾ ਸਪਸ਼ਟੀਕਰਨ ਦੇਣਾ ਚਾਹੁੰਦੇ ਹਾਂ। ਤੁਸੀਂ ਸਾਡੇ ਕੋਲ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਿਲਕੁਲ, ਆਪਾਂ ਤੇ ਗੁਰਦੁਆਰਾ ਸਾਹਿਬ ਦੇ ਉਹਨਾਂ ਗ੍ਰੰਥੀ ਨਾਲ ਵੀ ਗੱਲ ਕਰ ਲਈ, ਪਰ ਗ੍ਰੰਥ ਸਾਹਿਬ ਹੋਰ ਕੋਈ ਗੱਲ ਕਹਿਣਾ ਚਾਹੁੰਦੇ ਤੇ ਉਹ ਵੀ ਦੱਸੋ।
ਬਸ ਇਹੋ ਬਾਬਾ ਜੀ, ਅਸੀਂ ਉਹ ਕਹਿਣਾ ਚਾਹੁੰਦੇ ਆ ਵੀ ਇਲੈਕਸ਼ਨ ਹੋਣੀ ਚਾਹੀਦੀ ਆ ਬਾਬਾ ਜੀ। ਜਿਹੜਾ ਬੰਦਾ ਪੈਸੇ ਦੇ ਕੇ ਬਣਦਾ, ਉਹ ਪਿੰਡ ਦੇ ਕੰਮ ਕੀ ਕਰੇਗਾ?
ਤੁਸੀਂ ਭਾਵੇਂ ਅਨਾਉਂਸਮੈਂਟ ਕਰਦੇ ਰਹੇ ਉਹਨਾਂ ਦੇ ਕਹਿਣ ਤੇ,
2 ਮਿੰਟ ਕਹਿੰਦੇ ਉਹ ਸਾਡਾ ਫਰਜ਼ ਬਣਦਾ ਕਿ ਮੈਂ ਗੂਗਲ ਤੇ ਗ੍ਰੰਥੀ ਹੈ, ਤੁਸੀਂ ਆਓਗੇ ਨਾ, ਤੁਸੀਂ ਆਖੋ ਵੀ ਆਹ ਲਹੂ ਕਰਦੇ ਕਿ ਆਪਾਂ ਤੇ ਮੈਂ ਕਰਾਂਗਾ ਮੈਂ।
ਲੇਕਿਨ ਸਹਿਮਤ ਨਹੀਂ ਹੋ?
ਸਹਿਮਤ ਨਹੀਂ ਹੈ, ਬਿਲਕੁਲ ਬਿਲਕੁਲ ਸਹਿਮਤ ਨਹੀਂ।
ਇੱਕ ਵੋਟਰ ਹੋਣ ਦੇ ਨਾਤੇ ਸਹਿਮਤ ਨਹੀਂ ਹੋ।
ਹਾਂਜੀ ਬਿਲਕੁਲ।
ਬਿਲਕੁਲ, ਇਹ ਇੱਕ ਸੱਚਾਈ ਕਹਿ ਲਈਏ ਇਸ ਪਿੰਡ ਦੀ, ਜਿਹੜੀ ਸੱਚਾਈ ਜਿਹੜਾ ਕਿ ਚਰਚਾ ਦੇ ਵਿੱਚ ਸੀ ਪਿੰਡ ਕੀ ਸ਼ਾਇਦ ਇਸ ਪਿੰਡ ਦਾ 2 ਕਰੋੜ ਰੁਪਏ ਬੋਲੀ ਦਿੱਤੀ ਗਈ, ਸਰਪੰਚ ਸਰਬਸੰਮਤੀ ਨਾਲ ਚੁਣਿਆ ਜਾਏਗਾ, ਲੇਕਿਨ ਇਹ ਪਿੰਡ ਦੀ ਸੱਚਾਈ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਪਿੰਡ ਤੋਂ ਕਿੰਨੇ ਉਮੀਦਵਾਰ ਹੋਣਗੇ, ਕੌਣ-ਕੌਣ ਉਮੀਦਵਾਰ ਜਾਏਗਾ ਸਰਪੰਚੀ ਦੇ, ਕਿਉਂਕਿ ਇਹਨਾਂ ਪਿੰਡ ਦੇ ਲੋਕਾਂ ਨੂੰ ਵੀ ਇੱਕ ਉਡੀਕ ਹੈ ਕਿ ਇਹਨਾਂ ਦੇ ਪਿੰਡ ਦੇ ਵਿੱਚ ਪਿਛਲੇ ਕੁਝ ਸਾਲਾਂ ਤੋਂ ਜਿਹੜੀ ਇਹ ਪੰਚਾਇਤੀ ਚੋਣ ਹੋਈ ਨਹੀਂ, ਚਾਹੇ ਸਰਬਸੰਮਤੀ ਨਾਲ ਕਹਿ ਲਈਏ ਜਾਂ ਸਹਿਮਤੀ ਨਾਲ ਸਰਪੰਚ ਚੁਣਿਆ ਜਾਂਦਾ ਰਿਹਾ, ਲੇਕਿਨ ਇਹਨਾਂ ਨੂੰ ਉਡੀਕ ਹੈ। ਇਸ ਵਾਰ ਉਹਨਾਂ ਦਾ ਕਹਿਣਾ ਕਿ ਆਪਾਂ ਇਲੈਕਸ਼ਨ ਚਾਹੁੰਦੇ ਹਾਂ ਔਰ ਇਲੈਕਸ਼ਨ ਹੋਵੇ, ਓਪਨ ਇਲੈਕਸ਼ਨ ਹੋਵੇ, ਕੈਂਡੀਡੇਟਸ ਜਿਹੜਾ ਵੀ ਚਾਹਵਾਨ ਉਹ ਇਲੈਕਸ਼ਨ ਤੇ ਖੜਾ ਹੋਵੇ ਔਰ ਉਸ ਤੋਂ ਬਾਅਦ ਹੀ ਉਹ ਵੋਟਾਂ ਪਾ ਕੇ ਹੀ ਆਪਣੇ ਇੱਕ ਸਰਪੰਚ ਨੂੰ ਚੁਣ ਸਕਣ, ਆਪਣੀ ਪੰਚਾਇਤ ਨੂੰ ਚੁਣ ਸਕਣ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, jagbani ਟੀਵੀ ਲਈ ਗੁਰਦਾਸਪੁਰ।